News Only ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਤਵਿੰਦਰ ਰੰਧਾਵਾ, ਪੰਜਾਬ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਹੈ। ਬੁਲੇਟਿਨ ਦਾ ਆਗਾਜ਼ ਕਰਨ ਤੋਂ ਪਹਿਲਾਂ ਰੁਖ ਕਰਦੇ ਹਾਂ ਸੁਰਖੀਆਂ ਵੱਲ। ਪੰਜਾਬ ਸਰਕਾਰ ਤੋਂ ਖਫਾ ਪਨਬੱਸ ਤੇ ਰੋਡਵੇਜ਼ ਕਾਮਿਆਂ ਦਾ ਵੱਡਾ ਐਲਾਨ। 6 ਸਤੰਬਰ ਤੋਂ ਪੰਜਾਬ ਭਰ ਵਿੱਚ ਚੱਕਾ ਜਾਮ ਕਰਨਗੇ ਪਨਬੱਸ ਤੇ ਰੋਡਵੇਜ਼ ਕਾਮੇ। ਸ੍ਰੀ ਮੁਕਤਸਰ ਸਾਹਿਬ ਵਿਖੇ ਪਾਵਰਕਾਮ CHB ਤੇ CHBW ਠੇਕਾ ਕਾਮਿਆਂ ਦਾ ਧਰਨਾ, ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਰੋਸ ਪ੍ਰਗਟਾਵਾ। ਵਿੱਤ ਮੰਤਰੀ ਦੀ ਪਿੰਡ ਬਾਦਲ ਵਿਖੇ ਕੋਠੀ ਦਾ ਕੀਤਾ ਘਿਰਾਓ। ਬੱਚਾ ਅਗਵਾ ਕਰਨ ਵਾਲਾ ਲੁਟੇਰਾ ਗਿਰੋਹ ਅੰਮ੍ਰਿਤਸਰ ਪੁਲਿਸ ਦੇ ਆਇਆ ਅੜਿੱਕੇ। ਬੱਚਿਆਂ ਨੂੰ ਅਗਵਾ ਕਰ ਮੰਗਦੇ ਸੀ ਪਰਿਵਾਰ ਕੋਲੋਂ ਫਿਰੌਤੀ। ਸ਼੍ਰੋਮਣੀ ਅਕਾਲੀ ਦਲ ਨੂੰ ਦਿੱਲੀ ਕਮੇਟੀ ਦੀਆਂ ਚੋਣਾਂ 'ਚ ਮਿਲੀ ਜਿੱਤ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ। ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਸਭ ਤੋਂ ਅਹਿਮ ਖਬਰ ਦੇ ਨਾਲ। ਪੰਜਾਬ ਸਰਕਾਰ ਤੋਂ ਖਫਾ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਆ ਰਹੇ ਪਨਬੱਸ ਅਤੇ ਰੋਡਵੇਜ਼ ਦੇ ਕਾਮਿਆਂ ਵੱਲੋਂ ਰੂਪਨਗਰ ਦੇ ਬੱਸ ਅੱਡੇ ਨੂੰ 2 ਘੰਟੇ ਲਈ ਬੰਦ ਰੱਖ ਕੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਨੇ ਜਲਦੀ ਮੰਗਾਂ ਨਾ ਮੰਨੀਆਂ ਤਾਂ 6 ਸਤੰਬਰ ਤੋਂ ਪੰਜਾਬ ਭਰ ਦੇ ਪਨਬੱਸ ਤੇ ਰੋਡਵੇਜ਼ ਦੇ ਕਾਮੇ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਣਗੇ।
ਅੱਜ ਸਾਡੀ ਮੰਗ ਇਹ ਹੈ ਜੀ ਕਿ ਪਿਛਲੇ 5 ਸਾਲਾਂ ਤੋਂ ਕੈਪਟਨ ਸਾਹਿਬ ਜਦੋਂ 2017 ਤੋਂ ਪਹਿਲਾਂ ਆਪਣੇ ਰੈਲੀਆਂ ਵਿੱਚ, ਆਪਣੀਆਂ ਬਰੀਫਿੰਗਾਂ ਵਿੱਚ ਕੰਟਰੈਕਟ ਕਾਮਿਆਂ ਨੂੰ, ਆਊਟਸੋਰਸ ਕਾਮਿਆਂ ਦੇ ਲੱਗੇ ਹੋਏ ਧਰਨਿਆਂ ਨੂੰ ਆਪ ਆ ਕੇ ਉਠਾਉਂਦਾ ਹੁੰਦਾ ਸੀ ਕਿ ਹੁਣ ਤੁਹਾਨੂੰ ਧਰਨੇ ਲਗਾਉਣ ਦੀ ਜ਼ਰੂਰਤ ਨਹੀਂ ਹੈ, ਮੈਂ ਸਰਕਾਰ ਆਂਦੀ ਸਾਰ ਤੁਹਾਨੂੰ ਰੈਗੂਲਰ ਕਰ ਦਾਂਗਾ ਔਰ ਤੁਹਾਡੀਆਂ ਸਾਰੀਆਂ ਮੰਗਾਂ ਮੰਨ ਲਵਾਂਗਾ। ਲੇਕਿਨ 5 ਸਾਲ ਤੋਂ ਕੈਪਟਨ ਸਾਹਿਬ ਨੇ ਸ਼ਾਇਦ ਇੱਕ ਵੀ ਮੰਗ ਐਦਾਂ ਦੀ ਨਹੀਂ ਜਿਹੜੀ ਕੋਈ ਮੰਨ ਲਈ ਹੋਵੇ। ਐਦਾਂ ਦਾ ਝੂਠਾ ਮੁੱਖ ਮੰਤਰੀ, ਐਦਾਂ ਦਾ ਬੇਵਿਸ਼ਵਾਸ ਮੁੱਖ ਮੰਤਰੀ ਸ਼ਾਇਦ ਰਾਜਨੀਤੀ ਦੇ ਨਾਂ ਤੇ ਹੁਣ ਕਲੰਕ ਬਣਦਾ ਜਾ ਰਿਹਾ। ਅੱਗੇ ਵਾਸਤੇ ਰਾਜਨੀਤੀ ਵਿੱਚ ਇਹਨਾਂ ਲੋਕਾਂ ਦੇ ਵਿਸ਼ਵਾਸ ਉੱਠਦਾ ਜਾ ਰਿਹਾ, ਲੋਕਾਂ ਦਾ ਵੀ ਤੇ ਸਾਰੇ ਮੁਲਾਜ਼ਮਾਂ ਦਾ ਵੀ।
ਜੇ ਤਾਂ ਕਾਂਗਰਸ ਸਰਕਾਰ ਆਪਣੇ ਵਾਅਦਿਆਂ ਤੇ ਖਰੀ ਉਤਰਦੀ ਹੈ, ਕੈਪਟਨ ਸਾਹਿਬ ਜੋ ਇਹਨਾਂ ਬਹੁਤ ਜ਼ਿਆਦਾ ਤਰ੍ਹਾਂ ਦੇ ਵਾਅਦੇ ਕੀਤੇ, ਟਰਾਂਸਪੋਰਟ ਮਾਫੀਆ ਦੇ, ਰੇਤ ਮਾਫੀਆ ਦੇ, ਸ਼ਰਾਬ ਮਾਫੀਆ ਦੇ, ਜਿਹੜੇ ਖਜ਼ਾਨੇ ਨੂੰ ਬਿਲਾ ਨਿਰਾ ਚੂਨਾ ਲਗਾ ਕੇ ਬਾਈਪਾਸ ਕਰਕੇ ਸਾਰਾ ਖਜ਼ਾਨਾ ਲੁੱਟ ਰਹੇ ਹੈ, ਇਹਨਾਂ ਨੂੰ ਅਗਰ ਸਾਰਿਆਂ ਨੂੰ ਬੰਦ ਕਰਕੇ ਖਜ਼ਾਨੇ ਵੱਲ ਇਹਨਾਂ ਦਾ ਮੂੰਹ ਕਰਤਾ, ਫਿਰ ਤਾਂ ਕੈਪਟਨ ਸਰਕਾਰ ਦਾ ਕੁਝ ਗ੍ਰਾਫ ਬਚ ਜੂਗਾ, ਨਹੀਂ ਤਾਂ ਪੂਰੇ ਹਿੰਦੁਸਤਾਨ 'ਚ ਕਾਂਗਰਸ ਖਤਮ ਹੋ ਗਈ। ਪੰਜਾਬ 'ਚ ਵੀ ਕੈਪਟਨ ਸਾਹਿਬ ਦਾ ਮੇਨ ਜ਼ਿੰਮੇਵਾਰ ਹੋਊਗਾ ਕਾਂਗਰਸ ਸਰਕਾਰ ਨੂੰ ਖਤਮ ਕਰਨ ਦਾ।
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਕਾਲ ਸੀਗੀ ਪੰਜਾਬ roadways PRTC Punbus contract worker union ਦੀ ਕਿ 25 ਤਰੀਕ ਨੂੰ ਅਸੀਂ ਜਿਹੜੇ ਪੂਰੇ ਪੰਜਾਬ 'ਚ ਬੱਸ ਸਟੈਂਡ ਬੰਦ ਕਰਨੇ ਆ 2 ਘੰਟੇ ਵਾਸਤੇ। ਤੇ ਬੱਸ ਸਟੈਂਡ ਬੰਦ ਕਰਨ ਦੇ ਪਿੱਛੇ ਜਿਹੜਾ ਸਾਡਾ ਮਕਸਦ ਹੈ, ਉਹ ਇਹ ਹੈਗਾ ਕਿ ਅਸੀਂ ਪੰਜਾਬ ਸਰਕਾਰ ਨੂੰ ਜਗਾਉਂਦੇ ਆਗੇ, ਭਾਵੇਂ ਅਕਾਲੀ ਸਰਕਾਰ ਸੀ ਭਾਵੇਂ ਹੁਣ ਦੀ ਸਰਕਾਰ ਹੈ, ਕਿ ਜਿਹੜਾ ਕੱਚੇ ਮੁਲਾਜ਼ਮ ਦਾ ਸ਼ੋਸ਼ਣ ਬੰਦ ਕੀਤਾ ਜਾਵੇ। ਜਿੰਨਾ ਵੀ ਕੰਟਰੈਕਟ ਤੇ ਮੁਲਾਜ਼ਮ ਆ ਜਾਂ ਤੁਸੀਂ ਕੱਚਾ ਮੁਲਾਜ਼ਮ ਕਹਿ ਲਓ, ਉਹਨਾਂ ਨੂੰ ਬਿਨਾਂ ਸ਼ਰਤ ਉਹਦੇ ਵਿਭਾਗਾਂ ਦੇ ਵਿੱਚ ਰੈਗੂਲਰ ਕੀਤਾ ਜਾਵੇ, ਤਾਂ ਕਿ ਜਿਹੜਾ ਹੋਰ ਪੰਜਾਬ ਰੋਡਵੇਜ਼ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੂੰ ਸਫ਼ਰ ਸਹੂਲਤ ਦੀ ਫ੍ਰੀ ਦਿੱਤੀ ਹੈ, ਤਾਂ ਉਹਨਾਂ ਨੂੰ ਸਫ਼ਰ ਸਹੂਲਤ ਫ੍ਰੀ ਉਹਨਾਂ ਨੂੰ ਵਧੀਆ ਮੁਹੱਈਆ ਕਰਾਈ ਜਾ ਸਕੇ ਤੇ 10,000 ਜਿਹੜੀ ਬੱਸ ਹੈਗੀ ਹੈ ਉਹ ਇਸ ਵਿਭਾਗ ਦੇ ਵਿੱਚ ਪਾਈ ਜਾਵੇ।
ਅਗਲੀ ਸਾਡੀ ਰਣਨੀਤੀ ਹੈ ਜੋ ਅਣਮਿੱਥੇ ਸਮੇਂ ਦੀ ਹੜਤਾਲ ਹੈ, ਜੋ 6 ਤਰੀਕ ਨੂੰ ਆਪਾਂ ਅਣਮਿੱਥੇ ਸਮੇਂ ਦੀ ਹੜਤਾਲ ਕਰ ਰਹੇ ਹਾਂ। ਉਹਦੇ ਵਿੱਚ ਜੋ ਵੀ ਕੱਚਾ ਕੰਮ ਹੈ ਉਹ ਸੜਕਾਂ ਤੇ ਉਤਰੂਗਾ। ਕਿਤੇ ਵੀ ਰੋਡਾਂ ਅਸੀਂ ਬੰਦ ਕਰ ਸਕਦੇ, ਜਿੱਥੇ ਵੀ ਸਾਨੂੰ ਸੈਂਟਰ ਬਾਡੀ ਦੀ ਕੋਲ ਹੋਊਗੀ ਅਸੀਂ ਰੋਡਾਂ ਵੀ ਬੰਦ ਕਰਾਂਗੇ, ਚਾਹੇ ਸਾਨੂੰ ਹੈੱਡ ਬੰਦ ਕਰਨੇ ਪੈਣ, ਚਾਹੇ ਪੁਲਾਂ ਤੇ ਚੜ੍ਹਨਾ ਪਵੇ, ਕੁਝ ਵੀ ਹੋਊਗਾ ਅਸੀਂ ਕਰਨੇ ਨੂੰ ਤਿਆਰ ਹੈ। ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜੋ ਕੱਲ੍ਹ ਨੂੰ ਕੈਬਨਿਟ ਮੀਟਿੰਗ ਹੈ ਉਹਦੇ ਵਿੱਚ ਕੱਚੇ ਕਾਮਿਆਂ ਦਾ ਹੱਲ ਕੱਢਿਆ ਜਾਵੇ ਜੀ।
ਅੱਜ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਪਾਵਰਕਾਮ CHB ਅਤੇ CHBW ਠੇਕਾ ਕਾਮਿਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਪਿੰਡ ਬਾਦਲ ਵਿਖੇ ਕੋਠੀ ਅੱਗੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ CHB ਠੇਕਾ ਕਾਮਿਆਂ ਨਾਲ ਤਸ਼ੱਦਦ ਕਰ ਰਹੀ ਹੈ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਮੁਕਤਸਰ ਸਰਕਲ ਦਾ ਪ੍ਰਧਾਨ ਹੈ ਜੀ। ਸਾਡਾ ਧਰਨਾ ਪੰਜਾਬ ਸਰਕਾਰ ਤੇ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਇਹਨਾਂ ਦੇ ਖਿਲਾਫ ਹੈਗਾ। ਇਹ ਕਿ 4.5 ਸਾਲਾਂ ਜਿਹੜੇ ਨੇ ਵਾਅਦੇ ਕੀਤੇ ਸੀਗੇ ਸੱਤਾ ਚ ਆਉਣ ਲੱਗੇ ਵੀ ਘਰ ਘਰ ਰੋਜ਼ਗਾਰ ਦੇਵਾਂਗੇ, ਨਸ਼ੇ ਦਾ ਲੱਕ ਭੰਨਾਂਗੇ, ਜੋ ਵਾਅਦੇ ਸੀ ਉਹ ਵਾਅਦੇ 'ਤੇ ਖਰੇ ਨਹੀਂ ਉਤਰੇ। ਅੱਜ ਅਸੀਂ CHB ਕੰਮ ਹੈ, 10-10 ਸਾਲ ਹੋ ਗਏ ਸਾਨੂੰ ਬਿਜਲੀ ਬੋਰਡ 'ਤੇ ਕੰਮ ਕਰਦੇ ਨੂੰ, ਪਰ ਅੱਜ ਸਾਨੂੰ ਇਹ ਕੱਢਣ ਦੇ ਰਾਹ 'ਚ ਹੋਈ ਖੜੀ ਹੈ। ਕਿੱਥੇ ਘਰ ਘਰ ਰੋਜ਼ਗਾਰ ਦੇਣ ਦੀ ਗੱਲ ਕੀਤੀ ਸੀ, ਕਿੱਥੇ ਸਾਨੂੰ ਬਾਹਰ ਕੱਢਿਆ ਜਾ ਰਿਹਾ। ਅਸੀਂ ਉਸੇ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਮਨਪ੍ਰੀਤ ਬਾਦਲ ਨੂੰ, ਖਜ਼ਾਨਾ ਮੰਤਰੀ ਨੂੰ, ਕੈਪਟਨ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜੋ 2016 ਐਕਟ ਬਣਿਆ ਸੀਗਾ ਉਹ ਲਾਗੂ ਕੀਤਾ ਜਾਵੇ, ਠੇਕੇਦਾਰੀ ਸਿਸਟਮ ਦੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਆਊਟਸੋਰਸਿੰਗ ਦੇ ਹੈਗੇ ਆ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਪਿੱਛੇ ਲਗਾਤਾਰ ਸਾਡੀ ਮੈਨੇਜਮੈਂਟ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਮੰਤਰੀ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਲਿਖਤੀ ਸਮਝੌਤੇ ਵੀ ਹੋਏ ਆ ਵੀ ਹਾਂ ਤੁਹਾਨੂੰ ਪੱਕੇ ਕਰਾਂਗੇ, ਮਹਿਕਮੇ 'ਚ ਰੈਗੂਲਰ ਕਰਾਂਗੇ, ਪਰ ਉਹ ਹਜੇ ਤੱਕ ਉਹਨਾਂ ਦਾ ਅੱਗੇ ਕੋਈ ਸਟੈਪ ਨਹੀਂ ਚੱਕਿਆ ਗਿਆ। ਸਾਡਾ ਇਹ ਅੱਜ ਦੇ ਇੱਥੇ ਪ੍ਰੋਟੈਸਟ ਕਰਨ ਦਾ ਇਹੀ ਮਤਲਬ ਹੈਗਾ ਵੀ ਸਾਡਾ ਮੰਗ ਪੱਤਰ ਲਿਆ ਜਾਵੇ, ਜੋ ਅੱਗੇ ਕੈਬਨਿਟ ਦੀ ਮੀਟਿੰਗਾਂ ਹੋਣਗੀਆਂ ਉਹਦੇ ਵਿੱਚ ਸਾਡੀ ਜੋ ਮੰਗਾਂ ਹੈਗੀਆਂ ਠੇਕਾ ਮੁਲਾਜ਼ਮ ਨੂੰ ਰੈਗੂਲਰ ਕਰਨ ਦੀਆਂ, ਉਹ ਅੱਗੇ ਪਾਲਿਸੀ ਵਿੱਚ ਬਣਾਈ ਜਾਵੇ ਤੇ ਸਾਨੂੰ ਮਹਿਕਮੇ 'ਚ ਲਿਆ ਜਾਵੇ।
ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਪੰਜਾਬ ਅਤੇ ਯੂਟੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਰੂਪਨਗਰ ਵਿੱਚ ਰੋਸ ਪ੍ਰਦਰਸ਼ਨ ਕਰਦਿਆਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਆਪਣਾ ਰੋਸ ਜ਼ਾਹਰ ਕੀਤਾ ਗਿਆ। ਇਸ ਮੌਕੇ ਧਰਨੇ ਨੂੰ ਸੰਬੋਧਿਤ ਕਰਦਿਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਸੰਬੰਧੀ ਗੰਭੀਰ ਨਹੀਂ। ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਸਰਕਾਰ ਨੇ ਯੂਟੀ ਮੁਲਾਜ਼ਮ ਅਤੇ ਪੈਨਸ਼ਨਰਜ਼ ਸਾਂਝਾ ਫਰੰਟ ਨਾਲ ਗੱਲਬਾਤ ਨਾ ਕੀਤੀ ਤਾਂ 4 ਤੋਂ 13 ਸਤੰਬਰ ਤੱਕ ਪੰਜਾਬ ਵਿੱਚ ਸਰਕਾਰ ਖਿਲਾਫ ਵੱਡਾ ਸੰਘਰਸ਼ ਉਲੀਕਿਆ ਜਾਵੇਗਾ ਤੇ ਚੰਡੀਗੜ੍ਹ ਵਿਖੇ 1 ਲੱਖ ਤੋਂ ਵੱਧ ਮੁਲਾਜ਼ਮ ਰੈਲੀ ਵਿੱਚ ਸ਼ਾਮਲ ਹੋਣਗੇ ਅਤੇ ਅਗਲੇ ਐਕਸ਼ਨ ਦਾ ਐਲਾਨ ਕਰਨਗੇ।
ਅੱਜ ਪੰਜਾਬ ਯੂਟੀ ਮੁਲਾਜ਼ਮ ਅਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਸੂਬੇ ਦੇ ਪ੍ਰੋਗਰਾਮ ਅਨੁਸਾਰ 25 ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਪ੍ਰੋਟੈਸਟ ਕਰਕੇ ਪੰਜਾਬ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਹੜੇ ਕਿ ਲੰਮੇ ਸਮੇਂ ਤੋਂ ਸਾਡੇ ਪੇ ਕਮਿਸ਼ਨ ਦੀ ਰਿਵੀਜ਼ਨ ਤੇ ਪੈਨਸ਼ਨ ਰਿਵੀਜ਼ਨ ਨੂੰ ਲੈ ਕੇ ਸਾਡੀ ਜਦੋਜਹਿਦ ਚੱਲ ਰਹੀ ਹੈ। ਪਰੰਤੂ ਪੰਜਾਬ ਸਰਕਾਰ ਨੇ 4 ਮੀਟਿੰਗਾਂ ਕਰਨ ਦੇ ਬਾਵਜੂਦ ਵੀ ਸਾਡੀ ਉਹ ਜਿਹੜੀ ਗੱਲ ਹੈ ਪ੍ਰਵਾਨ ਨਹੀਂ ਕੀਤੀ, ਜਿਹੜੀ ਕਿ 2.74 ਦੇ ਉੱਤੇ ਪੇ ਸਕੇਲ ਗੁਣਾ ਕਰਨ ਵਾਸਤੇ ਰਾਜੀ ਹੋਈ ਸੀ, ਪਰੰਤੂ ਉੱਥੇ ਸਾਡੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਉਸ ਤੋਂ ਮੁੱਕਰ ਗਏ ਤੇ 11 ਤਰੀਕ ਦੀ ਮੀਟਿੰਗ ਵਿੱਚ ਉਹ ਵਾਕਆਊਟ ਕਰਕੇ ਭੱਜ ਗਏ, ਜਿਸ ਦੇ ਰੋਸ ਵਿੱਚ ਅਸੀਂ ਪਹਿਲਾਂ 20 ਤਰੀਕ ਨੂੰ ਤੇ ਅੱਜ 25 ਤਰੀਕ ਨੂੰ ਜਿਹੜੇ ਹੈਗੇ ਰੋਸ ਪ੍ਰਗਟ ਕੇ ਅੱਜ ਪੁਤਲਾ ਫੂਕਣ ਜਾ ਰਹੇ ਹਾਂ। ਔਰ ਉਸ ਤੋਂ ਜਿਹੜਾ ਅਗਲਾ ਪ੍ਰੋਗਰਾਮ ਹੈ, ਜੇ ਸਰਕਾਰ ਨੇ ਫਿਰ ਵੀ ਸਾਡੀ ਗੱਲ ਨਾ ਸੁਣੀ ਤਾਂ ਅਸੀਂ 4 ਤਰੀਕ ਤੋਂ 13 ਤਰੀਕ ਤੱਕ ਜਿਹੜਾ ਹੈਗਾ ਉਹ ਵੱਡਾ ਪ੍ਰੋਟੈਸਟ ਲਗਾਤਾਰ ਕਰਾਂਗੇ, pen down strike, tool down strike. ਔਰ ਇਸ ਤੋਂ ਇਲਾਵਾ ਜੇ ਸਰਕਾਰ ਨੇ ਫਿਰ ਵੀ ਸਾਡੀ ਗੱਲ ਨਾ ਸੁਣੀ ਤਾਂ ਚੰਡੀਗੜ੍ਹ ਦੀ ਧਰਤੀ ਦੇ ਉੱਤੇ ਅਸੀਂ 1 ਲੱਖ ਤੋਂ ਵੱਧ ਮੁਲਾਜ਼ਮ ਇਕੱਠੇ ਕਰਕੇ ਵਿਧਾਨ ਸਭਾ ਦੇ ਸੈਸ਼ਨ ਤੋਂ ਦੂਜੇ ਦਿਨ ਲਗਾਤਾਰ 1 ਲੱਖ ਤੋਂ ਵੱਧ ਮੁਲਾਜ਼ਮ ਉੱਥੇ ਪ੍ਰੋਟੈਸਟ ਚੰਡੀਗੜ੍ਹ ਦੇ ਵਿੱਚ ਕਰਨਗੇ।
ਲੁਧਿਆਣਾ ਦਾ ਬੁੱਢਾ ਦਰਿਆ ਜੋ ਕਿ ਹੁਣ ਬੁੱਢੇ ਨਾਲੇ ਦਾ ਰੂਪ ਧਾਰ ਚੁੱਕਿਆ ਹੈ, ਬੀਤੇ ਦਿਨੀ ਨੀਲੋਂ ਤੋਂ ਇਸ ਵਿੱਚ ਸਾਫ਼ ਪਾਣੀ ਛੱਡਿਆ ਗਿਆ, ਜਿਸ ਦਾ ਕਈ ਇੰਜੀਨੀਅਰਸ ਤੇ ਵਾਤਾਵਰਣ ਪ੍ਰੇਮੀਆਂ ਤੇ ਸਮਾਜ ਸੇਵੀਆਂ ਨੇ ਵਿਰੋਧ ਕੀਤਾ ਸੀ ਅਤੇ ਕਿਹਾ ਸੀ ਕਿ ਇਸ ਤਰ੍ਹਾਂ ਪਾਣੀ ਛੱਡਣ ਨਾਲ ਬੁੱਢਾ ਨਾਲਾ ਸਾਫ਼ ਨਹੀਂ ਹੋ ਸਕਦਾ। ਇਸ ਮਾਮਲੇ ਤੇ ਅੱਜ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ ਸਫਾਈ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਪ੍ਰਦੂਸ਼ਣ ਵਿਭਾਗ ਵੱਲੋਂ ਲਿਆ ਗਿਆ ਡਾਟਾ ਇਹ ਬਿਆਨ ਕਰਦਾ ਹੈ ਕਿ ਸਾਫ਼ ਪਾਣੀ ਛੱਡਣ ਨਾਲ ਬੁੱਢੇ ਨਾਲੇ 'ਚ ਨਾ ਸਿਰਫ ਬਦਬੂ ਖਤਮ ਹੋਈ ਹੈ, ਸਗੋਂ ਪ੍ਰਦੂਸ਼ਣ ਦਾ ਪੱਧਰ ਵੀ ਘਟਿਆ ਹੈ।
ਬੁੱਢੇ ਨਾਲੇ ਦੀ ਜਿਹੜਾ ਰੀਜੂਵੀਨੇਸ਼ਨ ਆਫ ਬੁੱਢਾ ਨਾਲਾ ਦੀ ਜਿਹੜੀ ਪ੍ਰੋਗਰੈਸ ਦੇਖਣ ਲਈ, ਰਿਵਿਊ ਕਰਨ ਲਈ, ਕੋਈ ਮੁਸ਼ਕਲਾਂ ਹੈ ਉਹਨਾਂ ਨੂੰ ਦੂਰ ਕਰਨ ਲਈ ਅੱਜ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਸਾਰੇ ਬੰਦੇ ਬੁਲਾਏ ਹੋਏ ਸੀਗੇ, ਵਿੱਚੇ ਪੋਲਿਊਸ਼ਨ ਬੋਰਡ ਦੇ ਸੀ, ਸੀਵਰੇਜ ਬੋਰਡ ਦੇ, ਸਾਡੀ ਕਾਰਪੋਰੇਸ਼ਨ ਦੇ, ਤੇ ਨਾਲ ਨਾਲ ਮੋਨੀਟਰਿੰਗ ਕਮੇਟੀ ਦੇ ਔਰ ਟਾਸਕ ਫੋਰਸ ਦੇ ਬੰਦੇ ਸੀਗੇ। ਕੁਝ ਪਿਛਲੇ ਸਮੇਂ ਦੌਰਾਨ ਜਦੋਂ ਪਾਣੀ ਛੱਡਿਆ ਗਿਆ, ਇੱਕ ਬਹੁਤ ਵੱਡੀ ਅਚੀਵਮੈਂਟ ਸੀਗੀ ਲੁਧਿਆਣੇ ਵਾਸਤੇ। ਲੁਧਿਆਣੇ ਦਾ ਬੁੱਢਾ ਨਾਲਾ ਜਿਹੜਾ ਇੰਨੇ ਸਾਲਾਂ ਤੋਂ ਨਾਲਾ ਅਖਵਾਇਆ ਜਾਂਦਾ ਸੀਗਾ, ਅੱਜ ਪੁਰਾਣੀ ਸ਼ਾਨ ਵੱਲ ਵਾਪਸ ਜਾ ਰਿਹਾ। ਉਹਨੂੰ ਇੱਕ ਦਰਿਆ ਦਾ ਰੂਪ ਦੇਣ ਲਈ ਗਵਰਨਮੈਂਟ ਨੇ ਇੱਕ ਉਪਰਾਲਾ ਕਰਿਆ ਸੀਗਾ। 200 ਕਿਊਸਿਕ ਪਾਣੀ ਜਿਹੜਾ ਚਮਕੌਰ ਸਾਹਿਬ ਵੱਲੋਂ ਛੱਡਿਆ ਜਾਣਾ ਸੀਗਾ ਔਰ ਵਿੱਚ ਦੀ ਇਹਦੇ ਨਿਕਲਣਾ ਸੀ ਔਰ ਇਹ ਬੁੱਢੇ ਨਾਲੇ ਤੋਂ ਬੁੱਢੇ ਦਰਿਆ ਦਾ ਰੂਪ ਲੈਣਾ ਸੀ। ਇੱਕ ਬਹੁਤ ਵਧੀਆ ਉਪਰਾਲਾ ਸੀਗਾ, ਲੋਕਾਂ 'ਚ ਉਤਸ਼ਾਹ ਵੀ ਸੀ। ਨਾਲ ਨਾਲ ਕੁਝ ਸਾਡੇ ਬੁੱਧੀਜੀਵੀਆਂ ਵੱਲੋਂ ਕੁਆਰੀਜ਼ ਆਈਆਂ ਸੀਗੀਆਂ ਵੀ ਇਹਦੀ ਇਹ ਟਾਈਮਿੰਗ ਨਹੀਂ ਠੀਕ ਸੀ, ਇਹਦੇ ਛੱਡਣ ਨਾਲ ਕੋਈ ਫਾਇਦਾ ਨਹੀਂ ਹੋਇਆ, ਇਹ ਉਵੇਂ ਦੇ ਉਵੇਂ ਸਤਲੁਜ ਦਾ ਜਿਹੜਾ ਨੁਕਸਾਨ ਹੈ ਉਹਨੂੰ ਪੋਲਿਊਟ ਕਰ ਰਿਹਾ। ਇਹ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਸੀ। ਅਸੀਂ ਉਹਨਾਂ ਨੂੰ ਇਸ ਰਿਵਿਊ ਮੀਟਿੰਗ ਤੋਂ ਪਹਿਲਾਂ ਸਭ ਨੂੰ ਸੱਦਿਆ ਸੀ, ਬੁਲਾਇਆ ਸੀਗਾ ਵੀ ਤਾਂ ਕਿ ਉਹਨਾਂ ਦੀਆਂ ਕੁਆਰੀਜ਼ ਦੂਰ ਹੋ ਸਕਣ, ਤੇ ਇੱਕ ਇਹ ਵੀ ਕਿਹਾ ਸੀ ਵੀ ਔਰ ਸਾਰਾ ਮੀਡੀਆ ਵਿੱਚ ਬਹਿ ਕੇ ਉਹਦੀਆਂ ਵੀ ਕੋਈ ਕੁਆਰੀਜ਼ ਹੈ ਤਾਂ ਦੂਰ ਹੋਣ। ਉਹਦੇ ਵਿੱਚ ਦੱਸਿਆ ਗਿਆ ਬੁੱਢੇ ਨਾਲੇ ਨੂੰ ਜੇ ਕੋਈ ਲੇਮੈਨ ਦੀ ਨਿਗਾਹ ਨਾਲ ਦੇਖੀਏ ਵੀ ਇਹ ਨਾਲਾ ਸਾਫ਼ ਕਿਵੇਂ ਹੋਏਗਾ, ਤਾਂ ਉਹ ਕਹੇਗਾ ਜਦੋਂ ਬਦਬੂ ਖਤਮ ਹੋ ਜਾਏ ਜਾਂ ਇਹ ਸਾਫ਼ ਹੋ ਜਾਏ ਤਾਂ ਉਹ ਨਾਲਾ ਸਾਫ਼ ਲੱਗੂਗਾ। ਤੇ ਜੇ ਅਸੀਂ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਪੁੱਛੀਏ ਤਾਂ ਇਹਦੇ ਪੈਰਾਮੀਟਰਸ ਤੇ ਉੱਤੇ ਇਹ ਕਿੱਥੇ ਖੜਦਾ ਆ, ਤਾਂ ਸਾਰਿਆਂ ਨੇ ਦੱਸੇ BOD COD level ਕਿੰਨੇ ਵਧੀਆ ਤਰੀਕੇ ਨਾਲ ਇਸ ਵੇਲੇ ਨੀਚੇ ਆਏ ਨੇ ਪਾਣੀ ਛੱਡਣ ਨਾਲ। ਹਾਲਾਂਕਿ ਪਾਣੀ ਹਲੇ 50 ਤੋਂ 100 ਕਿਊਸਿਕ ਹੀ ਛੱਡਿਆ, ਪੂਰਾ ਪਾਣੀ ਛੱਡਿਆ ਵੀ ਨਹੀਂ। ਉਹਦੇ ਨਾਲ ਕਾਫੀ ਅਸੀਂ ਜਿਹੜੀ ਇਹਦੀ ਪੋਲਿਊਸ਼ਨ ਆ ਉਹ ਘਟਾਉਣ 'ਚ ਕਾਮਯਾਬ ਰਹੇ। ਪਾਣੀ ਦਾ ਰੰਗ ਵੀ ਥੋੜ੍ਹਾ ਜਿਹਾ ਅੱਗੇ ਨਾਲੋਂ ਹਲਕਾ ਪਿਆ ਤੇ ਜਿਹੜੀ ਉਹਦੇ 'ਚ ਬਦਬੂ ਸੀਗੀ ਉਹ ਵੀ ਘਟੀ ਹੈ। ਇਹ ਮੈਂ ਓਨੈਸਟਲੀ ਕਹਿ ਸਕਦਾ। ਅੱਜ ਕੁਆਰੀਜ਼ ਦੇ ਉਹਦੇ 'ਤੇ ਸਾਰੇ ਦੇ ਜਵਾਬ ਵੀ ਦਿੱਤੇ ਗਏ ਤੇ ਨਾਲ ਸੀਵਰੇਜ ਬੋਰਡ ਵਾਲਿਆਂ ਤੋਂ ਜਿਹੜੀ ਉਹਨਾਂ ਦੀ ਪ੍ਰੋਗਰੈਸ ਸੀਗੀ ਉਹ ਕਾਫੀ ਸੈਟਿਸਫੈਕਟਰੀ ਸੀਗੀ। ਜਿਹੜੀਆਂ ਹੋਰ ਅੜਚਨਾਂ ਆ ਰਹੀਆਂ ਸੀ, ਚਾਹੇ ਉਹ ਬਿਜਲੀ ਬੋਰਡ ਨਾਲ ਰਿਲੇਟਡ ਸੀਗੀਆਂ, ਕੁਝ ਵਿੱਚੋਂ ਦੀ ਰਸਤਿਆਂ ਤੇ ਕਿਸੇ ਲੋਕਾਂ ਨੇ ਇੱਕ ਅੱਧਾ ਸਟੇ ਵੀ ਲਿੱਤਾ ਹੋਇਆ ਸੀ, ਉਹ ਲੀਗਲ ਟੀਮ ਨੂੰ ਵੀ ਕਹਿ ਦਿੱਤਾ ਗਿਆ ਤਾਂ ਕਿ ਇਹ ਪ੍ਰੋਜੈਕਟ ਨੂੰ ਪੂਰਾ ਕਰਨ 'ਚ ਕੋਈ ਕਿਤੇ ਅੜਚਨ ਆਵੇ ਨਾ। ਅੱਜ ਬਹੁਤ ਅੱਛੇ ਤਰੀਕੇ ਨਾਲ ਸਾਰਿਆਂ ਵੱਲੋਂ ਜਵਾਬ ਸੀਗੇ, ਉਹ ਵੀ ਰਿਵਿਊ ਕੀਤੇ ਗਏ।
ਖਬਰਾਂ ਦਾ ਸਿਲਸਿਲਾ ਤਾਂ ਹੀ ਜਾਰੀ ਰਹੇਗਾ, ਮਿਲਦੇ ਇੱਕ ਨਿੱਕੀ ਜਿਹੀ ਬ੍ਰੇਕ ਤੋਂ ਬਾਅਦ। ਲਗਾਤਾਰ ਹੀ ਅੰਮ੍ਰਿਤਸਰ ਵਿੱਚ ਬੱਚਿਆਂ ਦੇ ਅਗਵਾ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਸੀ। ਇਸੇ ਤਰ੍ਹਾਂ ਹੀ ਇੱਕ ਮਾਮਲਾ ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਪਿੰਟੂ ਨਾਮ ਦੇ ਬੱਚੇ ਨੂੰ ਕੁਝ ਲੁਟੇਰਿਆਂ ਵੱਲੋਂ ਅਗਵਾ ਕੀਤਾ ਗਿਆ ਸੀ, ਜਿਸ ਤੇ ਪੁਲਿਸ ਟੀਮ ਵੱਲੋਂ ਕਾਰਵਾਈ ਕਰਦੇ ਹੋਏ 4 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਤੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਵਿਕਰਮ ਦੁੱਗਲ ਨੇ ਦੱਸਿਆ ਕਿ ਇਸ ਮਾਮਲੇ ਵਿੱਚ 4 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਨਾਮ ਰਾਜਕੁਮਾਰ, ਸੂਰਜ, ਅਮਿਤ ਅਤੇ ਕ੍ਰਿਸ਼ਨ ਹੈ। ਇਸ ਮੌਕੇ ਹੋਰ ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀ ਦਾ, ਆਓ ਸੁਣ ਲੈਂਦੇ ਹਾਂ।
ਪ੍ਰਤਾੜਿਤ ਕੀਤਾ ਜਾ ਰਿਹਾ ਸੀ, ਉਹਨੂੰ ਕਿਡਨੈਪ ਕੀਤਾ ਗਿਆ। ਮੋਹਕਮਪੁਰਾ ਪੁਲਿਸ ਸਟੇਸ਼ਨ ਦੇ ਵਿੱਚ ਇਹ ਕੇਸ ਦਰਜ। ਕੱਲ ਸਾਨੂੰ 11 ਕੁ ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਟੂ ਨਾਮ ਦਾ ਬੱਚਾ ਇਹ ਕਿਸੇ ਵੱਲੋਂ ਅਗਵਾ ਕਰਕੇ ਲੈ ਕੇ ਗਿਆ ਤੇ ਉਹਨਾਂ ਵੱਲੋਂ ਕੁਝ ਕਾਲਸ, ਫਿਰੌਤੀ ਦੀਆਂ ਕਾਲਸ ਆਈਆਂ। ਉਹ 3-4 ਲੱਖ ਰੁਪਇਆ ਵੀ ਮੰਗ ਰਹੇ ਸੀ। ਉਸ ਤੋਂ ਬਾਅਦ ਸਾਡੀ ਟੀਮ ਜਿਹੜੀ ਹੈ ਉਹ ਐਕਟੀਵੇਟ ਹੋਈ। ਪਹਿਲਾਂ ਟੀਮ ਨੂੰ ਜਾਂ ਘਰਦਿਆਂ ਨੂੰ ਕਿਸੇ ਨੂੰ ਅੰਦਾਜ਼ਾ ਨਹੀਂ ਸੀ ਕਿ ਇਹਨੂੰ ਕੌਣ ਲੈ ਕੇ ਗਿਆ। ਫਿਰ ਇਹਦੇ ਤੇ ਇਨਵੈਸਟੀਗੇਸ਼ਨ ਜਦੋਂ ਸਟਾਰਟ ਕੀਤੀ, ਇਹਦੇ ਵਿੱਚ ਕੁਝ ਜਣਿਆਂ ਦੇ ਨਾਮ ਸਾਹਮਣੇ ਆਏ। ਉਹਦੇ 'ਚ ਰਾਜਕੁਮਾਰ, ਸੂਰਜ, ਅਮਿਤ ਤੇ ਇੱਕ ਹੋਰ ਮੁੰਡਾ ਕ੍ਰਿਸ਼ਨ, ਇਹਨਾਂ ਨੇ ਪਲੈਨਿੰਗ ਕਰਕੇ ਜੋ ਵਿਉਂਤ ਬਣਾਈ ਸੀ, ਜੋ ਕਨਸਪੀਰੇਸੀ ਹੈਚ ਕੀਤੀ ਸੀ ਕਿ ਅਸੀਂ ਕਿਸੇ ਮੁੰਡੇ ਨੂੰ, ਕਿਸੇ ਬੱਚੇ ਨੂੰ ਕਿਡਨੈਪ ਕਰਕੇ ਫਿਰੌਤੀ ਮੰਗਾਂਗੇ ਉਹਦੇ ਮਾਪਿਆਂ ਤੋਂ। ਇਸ ਵਿੱਚ ਜਵਾਹਰ ਨਗਰ ਦੇ ਵਿੱਚ ਇਹਨਾਂ ਨੇ ਇੱਕ ਛੋਟਾ ਜਿਹਾ ਮਕਾਨ ਵੀ ਕਿਰਾਏ ਤੇ ਲੈ ਕੇ ਰੱਖਿਆ ਸੀ ਪਿਛਲੇ 20 ਕੁ ਦਿਨਾਂ ਤੋਂ, ਤਾਂ ਕਿ ਕੋਈ ਇਸ ਤਰ੍ਹਾਂ ਦਾ ਕੰਮ ਕੀਤਾ ਜਾ ਸਕੇ। ਉਹਦੇ 'ਚ ਇੱਕ ਦੀਵਾਨ ਰੱਖਿਆ ਸੀ। ਦੀਵਾਨ ਦੇ ਵਿੱਚ ਜਿਹੜੀ ਜਗ੍ਹਾ ਹੁੰਦੀ ਹੈ, ਬੈੱਡ ਦੇ ਥੱਲੇ ਬਾਕਸ ਬਣਿਆ ਹੁੰਦਾ ਹੈ। ਬਾਕਸ ਦੇ ਵਿੱਚ ਉਹਨਾਂ ਦਾ ਪਲਾਨ ਸੀ ਕਿ ਬੱਚੇ ਨੂੰ ਅਸੀਂ ਬੰਨ੍ਹ ਕੇ ਰੱਖਾਂਗੇ ਜਦੋਂ ਤੱਕ ਸਾਨੂੰ ਫਿਰੌਤੀ ਦੀ ਰਕਮ ਨਹੀਂ ਮਿਲਦੀ। ਉਸੇ ਪਲਾਨ ਦੇ ਤਹਿਤ ਪਿੰਟੂ ਨੂੰ ਵੀ ਇਹਨਾਂ ਨੇ ਪਰਸੋਂ ਰਾਤ ਨੂੰ ਮੋਬਾਈਲ ਦਾ ਲਾਲਚ ਦੇ ਕੇ ਕਿ ਤੈਨੂੰ ਮੋਬਾਈਲ ਲੈ ਕੇ ਦਿਆਂਗੇ। ਉਹ ਮੋਬਾਈਲ ਲੈਣ ਇਹਨਾਂ ਕੋਲੇ ਆਉਂਦਾ ਤੇ ਉਹਨੂੰ ਬੰਨ੍ਹ ਕੇ ਰੱਖਿਆ ਜਾਂਦਾ, ਉਹਦਾ ਗਲਾ ਘੁੱਟਿਆ ਜਾਂਦਾ ਤਾਂ ਕਿ ਉਹ ਭੱਜ ਨਾ ਸਕੇ। ਜਦੋਂ ਇਹਨੂੰ ਉਸ ਦੀਵਾਨ ਦੇ ਵਿੱਚ ਬੰਨ੍ਹ ਕੇ ਰੱਖਿਆ ਗਿਆ, ਇਹਨੇ ਛੁਡਾ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਇਹਦੇ ਨਾਲ ਕੁੱਟਮਾਰ ਵੀ ਹੋਈ। ਸਾਡੀ ਟੀਮ ਨੇ ਡੀਸੀਪੀ ਡੀ ਸਾਹਿਬ ਮੁਖਵਿੰਦਰ ਸਿੰਘ ਹੋਰਾਂ ਦੀ ਟੀਮ ਨੇ, ਇਹਨਾਂ ਦੇ ਨਾਲ ਜੁਗਰਾਜ ਸਿੰਘ ਜੀ ਤੇ ਹਰਪਾਲ ਸਿੰਘ ਜੀ ਹੋਰਾਂ ਦੀ ਟੀਮ ਨੇ, ADCP 3 Amritsar city, ADCP D Amritsar city ਤੇ ਇਹਨਾਂ ਦੀ ਸਾਰੀ ਟੀਮ, ਜਿਹਦੇ 'ਚ ਲੋਕਲ SHO ਤੇ ਇੰਸਪੈਕਟਰ ਇੰਦਰਜੀਤ CIA incharge, ਮੁੱਖ ਅਫਸਰ ਸੁਖਦੇਵ ਸਿੰਘ, SHO Mokampura, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸ਼ਿੱਦਤ ਦੇ ਨਾਲ ਇਹ ਜਿਹੜਾ ਕੰਮ ਕੀਤਾ। ਪਰਸਨਲੀ ਜਾ ਕੇ ਈਵਨ ACP East ਵੀ ਜਸਪ੍ਰੀਤ ਸਿੰਘ, ਇਹ ਪੂਰੀ ਟੀਮ ਦੇ ਵਿੱਚ, ਇਹ ਪੂਰੀ ਕਾਰਵਾਈ ਦੇ ਵਿੱਚ ਇਹ ਸਾਰੇ ਸੀਨੀਅਰ ਆਫੀਸਰਸ ਖੁਦ ਸ਼ਾਮਲ ਸਨ ਤਾਂ ਕਿ ਇਹ ਬੱਚੇ ਦੀ ਜਾਨ ਨੂੰ ਬਚਾਇਆ ਜਾ ਸਕੇ। ਇਹਨੂੰ ਬਚਾਇਆ। ਇਹਦੇ ਨਾਲ ਹੀ ਤਿੰਨ ਜਾਣੇ ਪਹਿਲਾਂ ਅਰੈਸਟ ਕੀਤੇ ਸੀ, ਫਿਰ ਇੱਕ ਹੋਰ ਜਾਣਾ ਵੀ ਅਸੀਂ ਅਰੈਸਟ ਕੀਤਾ, ਕ੍ਰਿਸ਼ਨ ਕੁਮਾਰ। ਤਾਂ ਇਹ ਚਾਰਾਂ ਦੋਸ਼ੀਆਂ ਨੂੰ ਬਹੁਤ ਹੀ ਜਲਦੀ ਕੁਇਕਲੀ ਰਿਐਕਟ ਕਰਦੇ ਹੋਏ ਇਹ ਸਾਰੀ ਟੀਮ ਨੇ ਇਹ ਸਾਰਾ ਜੋ ਕੇਸ ਹੈ ਉਹ ਸੋਲਵ ਕੀਤਾ।
ਹੁਸ਼ਿਆਰਪੁਰ 'ਚ ਅੱਜ ਬਿਜਲੀ ਵਿਭਾਗ 'ਚ ਠੇਕੇ ਤੇ ਕੰਮ ਕਰਨ ਵਾਲੇ ਲਾਈਨਮੈਨ ਯੂਨੀਅਨ ਦੇ ਮੁਲਾਜ਼ਮਾਂ ਨੇ ਕੈਬਨਿਟ ਮੰਤਰੀ ਪੰਜਾਬ ਸੁੰਦਰ ਸ਼ਾਮ ਅਰੋੜਾ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਧਰਨਾ ਦਿੱਤਾ। ਨਾਲ ਹੀ ਪੰਜਾਬ ਸਰਕਾਰ ਨੂੰ ਜਲਦ ਹੀ ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀ 7 ਸਤੰਬਰ ਨੂੰ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੇ ਮੋਤੀ ਮਹਿਲ ਦਾ ਘਿਰਾਓ ਕੀਤਾ ਜਾਵੇਗਾ ਅਤੇ ਪੱਕੇ ਤੌਰ ਤੇ ਧਰਨਾ ਲਾਇਆ ਜਾਵੇਗਾ।
ਪਾਵਰਕਾਮ ਵਾਲੇ ਕੱਚੇ ਕੰਮ ਆ ਜਿਹੜੇ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਹੁਸ਼ਿਆਰਪੁਰ ਵੱਲੋਂ, ਸਰਕਲ ਜਲੰਧਰ ਜ਼ੋਨ ਵੱਲੋਂ ਅੱਜ ਕੈਬਨਿਟ ਮੰਤਰੀ ਅਰੋੜਾ ਦੇ ਘਰ ਦਾ ਘਿਰਾਓ ਕੀਤਾ ਗਿਆ ਆ ਕਿ ਜਿਹਦੇ ਵਿੱਚ ਇਹ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਿ ਅਸੀਂ ਜਿਹੜੇ ਠੇਕੇਦਾਰੀ ਦੇ ਸਿਸਟਮ ਦੌਰਾਨ ਅਸੀਂ ਬੰਦੇ ਰੱਖੇ ਆ, ਅਸੀਂ ਉਹ ਪੱਕੇ ਕਰਾਂਗੇ। ਆ ਜਿਹੜਾ ਮੌਨਸੂਨ ਸੈਸ਼ਨ ਪਰਸੋਂ ਸਟਾਰਟ ਹੋ ਰਿਹਾ ਆ, ਇਹਦੇ ਵਿੱਚ ਜੇਕਰ ਸਾਡੀ ਗੱਲ ਨਹੀਂ ਸੁਣੀ ਜਾਂਦੀ, ਅਸੀਂ 27 ਸਤੰਬਰ ਨੂੰ, 7 ਸਤੰਬਰ ਨੂੰ ਸੌਰੀ, ਪੂਰਾ ਪਟਿਆਲਾ ਜਾਮ ਕਰਾਂਗੇ। ਪੱਕਾ ਮੋਰਚਾ ਸਾਡਾ ਉੱਥੇ ਲੱਗੂਗਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੀ ਕਾਲ ਤੇ। ਤੇ ਜੇਕਰ ਕੈਬਨਿਟ ਮੰਤਰੀ ਸਾਡੇ ਕੋਲ ਅੱਜ ਦੀ ਸਾਡੀ ਇਹ ਸੁਣਵਾਈ ਨਹੀਂ ਸੁਣਦੇ ਤਾਂ ਅਸੀਂ 2 ਦਿਨ ਦਾ ਇਦਾਂ ਹੀ ਧਰਨਾ ਇਹ ਲਗਾਤਾਰ ਚਲਾਵਾਂਗੇ।
ਮਿਲੇ ਆ ਮੈਨੂੰ ਇਹਨਾਂ ਨੇ, ਪਾਵਰਕੌਨ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ, ਇਹਨਾਂ ਨੇ ਮੈਨੂੰ ਮੈਮੋਰੰਡਮ ਦਿੱਤਾ ਹੈ। ਇਹ ਮੈਂ ਸੀਐਮ ਸਾਹਿਬ ਨੂੰ ਤੇ ਇਹਨਾਂ ਨੂੰ ਭੇਜ ਰਿਹਾ, ਇਹਨਾਂ ਦੇ ਕੰਸਰਨ ਡਿਪਾਰਟਮੈਂਟ ਨੂੰ ਵੀ, ਜੋ ਇਹਨਾਂ ਦੀਆਂ ਮੰਗਾਂ ਹੈਗੀਆਂ ਇਹਦੇ 'ਤੇ ਵਿਚਾਰ ਕਰਨ ਦੇ ਲਈ ਇਹ ਮੈਨੂੰ ਦੇ ਕੇ ਗਏ ਨੇ ਤੇ ਸਾਰਾ ਕੁਝ ਇਹਦੇ 'ਚ ਲਿਖਿਆ ਤੇ ਮੈਂ ਭੇਜ ਰਿਹਾ।
ਉੱਥੇ ਹੀ ਗੱਲ ਕਰ ਲੈਂਦੇ ਹਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ। ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਹਾਸਲ ਹੋਈ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਆਓ ਵੇਖਦੇ ਹਾਂ ਖਾਸ ਰਿਪੋਰਟ।
ਮਿਲੀ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ 'ਚ ਵੱਡਾ ਉਲਟਫੇਰ ਵੇਖਣ ਨੂੰ ਵੀ ਮਿਲਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਨਜਿੰਦਰ ਸਿੰਘ ਸਿਰਸਾ ਆਪਣੀ ਸੀਟ ਤੋਂ ਹੀ ਹਾਰ ਗਏ ਹਨ। ਪੰਜਾਬੀ ਭਾਗ ਤੋਂ ਉਹਨਾਂ ਨੂੰ ਅਕਾਲੀ ਦਲ ਦਿੱਲੀ ਦੇ ਹਰਵਿੰਦਰ ਸਿੰਘ ਸਰਨਾ ਨੇ 500 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਰਾਇਆ। ਦੱਸ ਦਈਏ ਕਿ ਸਿਰਸਾ ਅਤੇ ਹਰਵਿੰਦਰ ਸਿੰਘ ਸਰਨਾ ਵਿਚਾਲੇ ਕਾਂਟੇ ਦੀ ਟੱਕਰ ਚੱਲ ਰਹੀ ਸੀ। ਸਿਰਸਾ ਦੀ ਹਾਰ ਨਾਲ ਵੱਡਾ ਉਲਟ ਫੇਰ ਹੋਇਆ ਹੈ। ਹਾਲਾਂਕਿ ਕਿਆਸ ਇਹੀ ਲਗਾਏ ਜਾ ਰਹੇ ਸੀ ਕਿ ਸਿਰਸਾ ਹੀ ਜਿੱਤਣਗੇ, ਪਰ ਅਜਿਹਾ ਨਹੀਂ ਹੋਇਆ।
ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਵੱਡੀ ਜਿੱਤ ਮਿਲੀ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ 'ਚ ਮਨਜਿੰਦਰ ਸਿੰਘ ਸਿਰਸਾ ਨੇ ਕੀ ਕਿਹਾ, ਆਓ ਸੁਣ ਲੈਂਦੇ ਹਾਂ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਕੀ ਕੁਝ ਕਿਹਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਵਧਾਈ ਦੇਣਾ ਚਾਹਣਾ ਦਿੱਲੀ ਦੀ ਸੰਗਤ ਨੂੰ, ਜਿਨ੍ਹਾਂ ਨੇ ਬੜਾ ਇਤਿਹਾਸਿਕ ਵਰਡਿਕਟ ਦਿੱਤਾ ਹੈ। ਸਿੱਖ ਕੌਮ ਦੁਨੀਆ ਵਿੱਚ ਇਕੱਲੀ ਕੌਮ ਹੈ ਜੋ ਆਪਣੇ ਗੁਰੂ ਘਰਾਂ ਦੀ ਦੇਖ ਰੇਖ, ਸੇਵਾ ਸੰਭਾਲ ਇਲੈਕਟਿਡ ਪਾਰਲੀਮੈਂਟ ਚੁਣ ਕੇ ਕਰਦੀ ਹੈ। ਆ ਜਿਹੜੇ ਇਲੈਕਸ਼ਨ ਹੁੰਦੇ ਆ, ਹਿੰਦੁਸਤਾਨ ਦੀ ਕਨਸਟੀਟਿਊਸ਼ਨ ਦੇ ਥੱਲੇ ਹੁੰਦੇ ਆ, ਇਲੈਕਸ਼ਨ ਕਮਿਸ਼ਨ ਕਰਾਉਂਦਾ ਤੇ ਸਾਰੀ ਸਿੱਖ ਸੰਗਤ ਆਪਣੀ ਪਾਰਟੀ ਚੁਣਦੀ ਹੈ ਜਿਹਨੂੰ ਉਹ ਸੇਵਾ ਦੇਣਾ ਚਾਹੁੰਦੀ ਹੈ। ਮੈਂ ਸਮੁੱਚੀ ਸਿੱਖ ਸੰਗਤ ਦੇਸ਼ ਵਿੱਚ ਧੰਨਵਾਦੀ ਹਾਂ ਕਿ ਲਗਾਤਾਰ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲਾਇਕ ਸਮਝਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਸਿਰ ਤੇ ਹੱਥ ਰੱਖਿਆ।
ਦੱਸ ਦਈਏ ਕਿ ਦਿੱਲੀ ਕਮੇਟੀ ਚੋਣਾਂ 'ਚ ਗ੍ਰੈਂਡ ਕੈਲਾਸ਼ ਸੀਟ ਤੋਂ ਜਾਗੋ ਪਾਰਟੀ ਦੇ ਪ੍ਰਧਾਨ ਮਨਜੀਤ ਸਿੰਘ ਜਿੱਤੇ ਹਨ। ਉਹਨਾਂ ਨੇ 661 ਵੋਟਾਂ ਨਾਲ ਜਿੱਤ ਦਰਜ ਕੀਤੀ ਹੈ। ਇਸ ਤੋਂ ਇਲਾਵਾ ਵਾਰਡ ਨੰਬਰ 39 ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਰਮੀਤ ਸਿੰਘ ਕਾਲਕਾ 786 ਵੋਟਾਂ ਨਾਲ ਜੇਤੂ ਰਹੇ।
ਮੈਂ ਦਿੱਲੀ ਦੀ ਸਮੂਹ ਸਾਧ ਸੰਗਤ ਨੂੰ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ ਇਲੈਕਸ਼ਨਾਂ ਦੇ ਰਿਜ਼ਲਟ ਆਏ ਨੇ ਔਰ ਜੋ ਪਿਆਰ, ਜੋ ਸਹਿਯੋਗ ਤੁਸੀਂ ਜਾਗੋ ਪਾਰਟੀ ਨੂੰ ਦਿੱਤਾ ਹੈ, ਮੈਂ ਉਹਦੇ ਵਾਸਤੇ ਖਾਸ ਤੌਰ ਤੇ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਵਾਂ। ਜਿਹੜੀ ਪਾਰਟੀ ਜੇਤੂ ਹੋਈ ਹੈ, ਸੰਗਤ ਨੇ ਉਹਨੂੰ ਆਸ਼ੀਰਵਾਦ ਦਿੱਤਾ ਹੈ। ਗੁਰੂ ਮਹਾਰਾਜ ਮਿਹਰ ਕਰਨ, ਚੜ੍ਹਦੀ ਕਲਾ ਕਰਨ, ਆਉਣ ਵਾਲੇ ਸਮੇਂ 'ਚ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਨੇ ਉਹਨਾਂ ਨੂੰ ਪੂਰਾ ਕਰ ਸਕਣ ਔਰ ਪੋਜ਼ਿਟਿਵ ਕੰਮ ਲਈ ਜੋ ਸਾਡੇ ਕੋਲੋਂ ਸਹਿਯੋਗ ਦੀ ਲੋੜ ਹੋਏਗੀ ਅਸੀਂ ਜ਼ਰੂਰ ਦੇਵਾਂਗੇ। ਜਿਹੜੀ ਗੱਲ ਮੈਂ ਆਖੀ ਸੀ ਕਿ ਇਸ ਇਲੈਕਸ਼ਨ ਦੇ ਵਿੱਚ ਬੜਾ ਕੁਝ ਵਰਤਿਆ ਗਿਆ ਜਿਹੜਾ ਨਹੀਂ ਵਰਤਿਆ ਜਾਣਾ ਚਾਹੀਦਾ ਸੀਗਾ, ਉਹ ਨਸ਼ਾ ਸੀ, ਉਹ ਪੈਸਾ ਸੀ, ਉਹ ਸ਼ਰਾਬ ਸੀ, ਔਰ ਇਹ ਫੈਸਲਾ ਕੀਤਾ ਸੀਗਾ ਕਿ ਇਹੋ ਜਿਹੀ ਕੋਈ ਚੀਜ਼ ਅਸੀਂ ਨਹੀਂ ਵਰਤਾਂਗੇ। ਅਸੀਂ ਉਸ ਫੈਸਲੇ ਤੇ ਖੜੇ ਰਹੇ ਹਾਂ ਔਰ ਜੋ ਵੀ ਸੰਗਤ ਨੇ ਸਾਡੀ ਝੋਲੀ ਪਾਇਆ, ਉਸ ਅਕਾਲ ਪੁਰਖ ਦੇ ਆਸ਼ੀਰਵਾਦ ਨਾਲ ਅਸੀਂ ਉਸ ਦਾ ਧੰਨਵਾਦ ਕਰਦੇ ਹਾਂ, ਉਸ ਦੀ ਖੁਸ਼ੀ ਜ਼ਾਹਰ ਕਰਦੇ ਹਾਂ। ਲੇਕਿਨ ਇਹ ਸੰਗਤ ਨਾਲ ਵਾਅਦਾ ਕਰੀਏ ਕਿ 70 ਸਾਲ ਦਾ ਇਤਿਹਾਸ ਜਥੇਦਾਰ ਸੰਤੋਖ ਸਿੰਘ ਜੀ ਤੋਂ ਲੈ ਕੇ ਅੱਜ ਤੱਕ ਦਾ, ਜਿਹਦੇ ਵਿੱਚ ਮੈਂ ਜੇ ਆਪਣੀ ਗੱਲ ਕਰਾਂ, 40 ਸਾਲ ਦੇ ਸਿਰਫ 6 ਸਾਲ ਗੁਰਦੁਆਰਾ ਕਮੇਟੀ ਸੀਗਾ, 6 ਸਾਲ ਤੋਂ ਇਲਾਵਾ 34 ਸਾਲ ਗੁਰਦੁਆਰਾ ਕਮੇਟੀ ਤੋਂ ਬਾਹਰ ਸੀ ਤੇ ਇਤਿਹਾਸਕ ਕੰਮ ਕੀਤੇ ਸੀ। ਇਹ ਸੰਗਤ ਨੂੰ ਵਿਸ਼ਵਾਸ ਦਿਵਾ ਦਈਏ, ਜਾਗੋ ਪਾਰਟੀ ਪੰਥ ਦੇ ਮਸਲਿਆਂ ਲਈ, ਕੌਮ ਦੇ ਮਸਲਿਆਂ ਲਈ, ਸਿੱਖਾਂ ਦੇ ਇਸ਼ੂਜ਼, ਗੁਰੂ ਘਰਾਂ ਦੇ ਇਸ਼ੂਜ਼, ਅਸੀਂ ਉਹ ਸਾਰਿਆਂ ਤੇ ਪਹਿਰਾ ਦੇਵਾਂਗੇ, ਕੌਮ ਦੀ ਹਰੇਕ ਲੜਾਈ ਲੜਾਂਗੇ ਔਰ ਵੱਡੀਆਂ ਵੱਡੀਆਂ ਸਰਕਾਰਾਂ ਨਾਲ ਜਿੱਦਾਂ ਅੱਗੇ ਮੱਥਾ ਲਾਇਆ ਸੀ ਔਰ ਜਿਹੜੇ ਕੰਮ ਨਾਮੁਮਕਿਨ ਸੀ ਉਹ ਕੀਤੇ ਸੀਗੇ, ਉਹਨਾਂ 'ਚ ਸੱਜਣ ਨੂੰ ਅੰਦਰ ਕਰਾਉਣਾ ਹੋਵੇ, ਲਾਲ ਕਿਲੇ ਦੇ ਇਤਿਹਾਸ ਹੋ ਜਾਣ, ਅਫਗਾਨਿਸਤਾਨ ਦੇ ਇਸ਼ੂਜ਼ ਹੋ ਜਾਣ, ਮੈਂ ਸਮਝਦਾ ਬੜੇ ਐਸੇ ਇਸ਼ੂਜ਼ ਨੇ, ਗਿਆਨ ਗੋਦੜੀ ਤੋਂ ਲੈ ਕੇ ਤੇ ਹਲੇ ਡਾਂਗਮਾਰ ਸਾਹਿਬ ਪੈਂਡਿੰਗ ਨੇ, ਉਹ ਸਾਰੇ ਇਸ਼ੂਜ਼ ਅਸੀਂ ਜੰਗ ਜਾਰੀ ਰੱਖਾਂਗੇ, ਆਪਣੀ ਕੌਮ ਨੂੰ ਰਿਪਰੈਜ਼ੈਂਟ ਕਰਦੇ ਰਵਾਂਗੇ। ਗੁਰਦੁਆਰਾ ਕਮੇਟੀ ਤੋਂ ਬਗੈਰ ਆਪ ਦੇ ਆਸ਼ੀਰਵਾਦ ਦੇ ਨਾਲ ਪੰਥ ਦੇ ਕੰਮਾਂ ਵਾਸਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਵਾਂਗੇ।
ਦਰਅਸਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 46 ਵਾਰਡਾਂ ਲਈ 22 ਅਗਸਤ ਦਿਨ ਐਤਵਾਰ ਨੂੰ VOTING ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚਾੜਿਆ ਗਿਆ ਸੀ। ਦਿੱਲੀ ਦੇ 3.42 ਲੱਖ ਵੋਟਰਾਂ ਨੇ ਆਪਣੇ ਵੋਟ ਅਧਿਕਾਰ ਦਾ ਇਸਤੇਮਾਲ ਕੀਤਾ ਸੀ, ਜਿਨ੍ਹਾਂ 'ਚ ਔਰਤਾਂ ਵੋਟਰ 1,71,370 ਅਤੇ ਪੁਰਸ਼ ਵੋਟਰ 1,70,695 ਹਨ। ਦਿੱਲੀ ਕਮੇਟੀ ਦੀਆਂ ਚੋਣਾਂ 'ਚ 312 ਉਮੀਦਵਾਰ ਚੋਣ ਮੈਦਾਨ 'ਚ ਉਤਰੇ ਸੀ। ਇਹਨਾਂ ਵਿੱਚੋਂ 180 ਉਮੀਦਵਾਰ ਰਜਿਸਟਰਡ ਪਾਰਟੀਆਂ ਵੱਲੋਂ, ਜਦਕਿ 132 ਆਜ਼ਾਦ ਉਮੀਦਵਾਰ ਸਨ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ 2013 ਤੋਂ 2027 ਦੀਆਂ ਚੋਣਾਂ ਵੀ ਵੱਡੇ ਫਰਕ ਨਾਲ ਜਿੱਤਦੇ ਆਏ ਸਨ, ਪਰ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਤਹਿਤ ਮਨਜੀਤ ਸਿੰਘ ਜੀਕੇ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਜਿਸ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਨੂੰ ਕਮੇਟੀ ਦੀ ਪ੍ਰਧਾਨਗੀ ਮਿਲੀ ਸੀ ਅਤੇ ਸਿੰਘ ਕਾਲਕਾ ਨੂੰ ਜਨਰਲ ਸਕੱਤਰ ਦਾ ਅਹੁਦਾ ਸੌਂਪਿਆ ਗਿਆ ਸੀ।
ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਤੋਂ ਬਾਅਦ ਅਕਾਲੀ ਦਲ ਸਮਰਥਕਾਂ 'ਚ ਖੁਸ਼ੀ ਦੀ ਲਹਿਰ ਦੇਖੀ ਜਾ ਰਹੀ ਹੈ। ਹਾਲਾਂਕਿ ਮਨਜਿੰਦਰ ਸਿੰਘ ਸਿਰਸਾ ਤੇ ਉਹਨਾਂ ਦੇ ਵਿਰੋਧੀਆਂ 'ਚ ਕਾਂਟੇ ਦੀ ਟੱਕਰ ਚੱਲ ਰਹੀ ਸੀ, ਪਰ ਜੋ ਰੁਝਾਨ ਆਏ ਨੇ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਗੁਰਪ੍ਰਤਾਪ ਸਿੰਘ ਟਿੱਕਾ ਦੀ ਅਗਵਾਈ ਵਿੱਚ ਲੱਡੂ ਵੰਡ ਕੇ ਅਤੇ ਸਿਰੋਪਾ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਉੱਥੇ ਗੁਰਪ੍ਰਤਾਪ ਸਿੰਘ ਟਿੱਕਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਜਿੱਤਣ ਤੋਂ ਬਾਅਦ ਇੱਕ ਗੱਲ ਸਾਫ਼ ਸਿੱਧ ਹੋ ਚੁੱਕੀ ਹੈ ਕਿ ਲੋਕਾਂ ਦਾ ਭਰੋਸਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਵੱਲ ਆਉਂਦਾ ਨਜ਼ਰ ਆ ਰਿਹਾ ਹੈ ਤੇ 2022 ਦੀਆਂ ਚੋਣਾਂ ਵਿੱਚ ਵੀ ਪੰਜਾਬ 'ਚ ਅਸੀਂ ਜਿੱਤ ਹਾਸਲ ਕਰਕੇ ਪਰਚਮ ਲਹਿਰਾਵਾਂਗੇ।
ਤੇ ਪਰਮੇਸ਼ਵਰ ਦਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਾਰਿਆਂ ਦੇ ਇਸ ਟਾਈਮ ਅਸੀਂ ਕੋਟਨ ਕੋਟ ਸ਼ੁਕਰਗੁਜ਼ਾਰ ਹਾਂ। ਗੁਰੂ ਮਹਾਰਾਜ ਨੇ ਕਿਰਪਾ ਕਰਕੇ ਆਪ ਵੱਡਾ ਹੱਥ ਦੇ ਕੇ ਜਿਹੜੀ ਦੁਬਾਰਾ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਜਿਹੜੀ ਸੇਵਾ ਵਾ, ਜਿਹੜੀਆਂ ਚੋਣਾਂ ਦਾ ਰਿਜ਼ਲਟ ਆਇਆ, ਜਿੱਥੇ ਹੁੰਜਾ ਫਿਰ ਜਿੱਤ ਜਿਹੜੀ ਹੈ ਮਹਾਰਾਜ ਨੇ ਅਪਾਰ ਬਖਸ਼ਿਸ਼ਾਂ ਕਰਕੇ ਮਨਜਿੰਦਰ ਸਿਰਸਾ ਜੀ, ਕਾਲਕਾ ਜੀ ਸਮਾਰੀ ਟੀਮ ਨੂੰ ਦਿੱਤੀ ਹੈ।
ਉਸ ਰਿਜ਼ਲਟ ਨੇ ਸਾਬਤ ਕਰਤਾ ਵੀ ਲੋਕਾਂ ਦਾ ਜਿਹੜਾ ਮਨ ਹੈ, ਸੱਚੇ ਮਨੋਂ ਜਿਹੜਾ ਸੇਵਾ ਕਰਦਾ ਹੈ, ਚਾਹੇ ਉਹ ਲੰਗਰਾਂ ਦੀ ਸੇਵਾ ਦੀ ਗੱਲ ਕਰੀਏ, ਕੋਵਿਡ ਦਾ ਬੜਾ ਵੱਡਾ ਦੌਰ ਰਿਹਾ, ਉਹ 'ਚ ਆਕਸੀਜਨ ਸੀ ਲੰਗਰ ਲੱਗੇ, ਕਿਸਾਨੀ ਮੁੱਦੇ ਨੂੰ ਲੈ ਕੇ ਸਿੱਖ ਧਰਮ ਨਾਲ ਰਿਲੇਟਡ ਕੋਈ ਵੀ ਮਸਲਾ ਰਿਹਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਕੰਮ ਕਰਦਾ ਰਿਹਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਮ੍ਰਿਤਸਰ ਦੀ ਜਿਹੜੀ ਕਮੇਟੀ ਵੀ ਆ, ਸਿੱਖਾਂ ਦੀ ਨੁਮਾਇੰਦਗੀ ਕਰਦੀ ਰਹੀ ਤੇ ਅੱਜ ਦੀ ਜਿਹੜੀ ਜਿੱਤ ਨੇ ਸਾਬਤ ਕਰਤਾ ਵੀ ਲੋਕ ਜਿਹੜੇ ਆ ਉਹ ਕੰਮਾਂ ਨੂੰ ਦੇਖਦੇ, ਝੂਠੇ ਲਾਰੇ ਲਾਉਣ ਵਾਲੇ ਆ ਜਿਹੜਾ ਸਰਨਾ ਭਰਾ ਨੇ ਜਾਂ ਕੁਲ ਜਿਹੜਾ ਕੀਆਂ ਕਹਿ ਲਓ ਵਡਾਲਾ ਭਾਈ ਰਣਜੀਤ ਸਿੰਘ ਜਥੇਦਾਰ, ਇਹ ਜਿਹੜੇ ਕੁਫਰ ਤੋਲਦੇ ਨੇ, ਇਹ ਜਿਹੜੀਆਂ ਗਲਤ ਬਿਆਨਬਾਜ਼ੀਆਂ ਕਰਕੇ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ, ਅੱਜ ਇਹ ਸਾਰਿਆਂ ਤੋਂ ਲੋਕਾਂ ਨੇ ਜਿਹੜਾ ਮੂੰਹ ਫੇਰਿਆ ਏ ਤੇ ਜਿਹੜੀ ਜਿੱਤ ਹੈ ਉਹ ਪੰਥ ਦੀ ਝੋਲੀ ਪਾਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਪਾਈ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਉੱਥੇ ਇਸ ਜਿੱਤ ਦਾ ਜਿਹੜਾ 2022 ਦੇ ਵਿੱਚ ਵੀ ਅਸੀਂ ਪੰਜਾਬ 'ਚ ਦੇਖਦੇ ਹਾਂ, ਪੰਜਾਬ ਪੰਜਾਬੀਅਤ ਵਾਸਤੇ, ਹਿੰਦੂ ਸਿੱਖ ਭਾਈਚਾਰੇ ਵਾਸਤੇ, ਪੰਜਾਬ ਦੀ ਸਮੁੱਚੀ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਪ੍ਰਣ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਚੱਲ ਰਿਹਾ ਹੈ, ਉਹਦੇ ਤਕੜੇ ਹੋ ਕੇ 2022 ਚ ਵੀ ਗੁਰੂ ਮਹਾਰਾਜ ਕਿਰਪਾ ਕਰੂਗਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇੱਥੇ ਵੀ ਬਣੂਗੀ।
ਜਾਂਦੇ ਜਾਂਦੇ ਇੱਕ ਵਾਰੀ ਫਿਰ ਰੁਖ ਕਰਦੇ ਹਾਂ ਅੱਜ ਦੀਆਂ ਸੁਰਖੀਆਂ ਵੱਲ। ਪੰਜਾਬ ਸਰਕਾਰ ਤੋਂ ਖਫਾ ਪਨਬੱਸ ਤੇ ਰੋਡਵੇਜ਼ ਕਾਮਿਆਂ ਦਾ ਵੱਡਾ ਐਲਾਨ। 6 ਸਤੰਬਰ ਤੋਂ ਪੰਜਾਬ ਭਰ ਵਿੱਚ ਚੱਕਾ ਜਾਮ ਕਰਨਗੇ ਪਨਬੱਸ ਤੇ ਰੋਡਵੇਜ਼ ਕਾਮੇ। ਸ੍ਰੀ ਮੁਕਤਸਰ ਸਾਹਿਬ ਵਿਖੇ ਪਾਵਰਕਾਮ CHB ਤੇ CHBW ਠੇਕਾ ਕਾਮਿਆਂ ਦਾ ਧਰਨਾ, ਆਪਣੀਆਂ ਮੰਗਾਂ ਨੂੰ ਲੈ ਕੇ ਕੀਤਾ ਰੋਸ ਪ੍ਰਗਟਾਵਾ। ਵਿੱਤ ਮੰਤਰੀ ਦੀ ਪਿੰਡ ਬਾਦਲ ਵਿਖੇ ਕੋਠੀ ਦਾ ਕੀਤਾ ਘਿਰਾਓ।